ਹੁਣ ਤੁਹਾਡੇ ਘਰ ਦੇ ਉੱਤੇ ਕੋਈ ਭੀੜ ਪਵੇ ਤੁਸੀਂ ਕਾਨੂੰਨ ਵਿਵਸਥਾ ਦੇਖੋਗੇ ਕਿ ਕਾਨੂੰਨ ਆਵੇ ਵਿਵਸਥਾ ਆਵੇ ਮੇਰੇ ਘਰ ਦੇ ਨੂੰ ਬਚਾਵੇ ਕੋਈ ਤੁਸੀਂ ਪਹਿਲਾਂ ਆਪ ਦੇਖੋਗੇ ਨਾ ਵੀ ਜਦੋਂ ਤੁਹਾਡੇ ਤੇ ਜ਼ਿੰਮੇਵਾਰੀ ਪੈਂਦੀ ਹੈ ਕਿ ਮੇਰਾ ਕੀ ਫਰਜ ਹੈ ਉਹ ਕਹਿੰਦਾ ਇੱਕ ਪਹਿਲਾਂ ਮੂਰੇ ਖੜਾ ਸੀਗੇ ਵੀ ਤਿੰਨ ਜਣੇ ਸੀਗੇ ਹਾਂਜੀ ਇਹ ਕਾਹਦੇ ਤੇ ਸੀਗੇ ਮੋਟਰਸਾਈਕਲ ਤੇ ਸੀ ਉਹਨਾਂ ਨੇ ਦੇਖਿਆ ਜਦੋਂ ਨਾ ਉਹਨਾਂ ਨੇ ਮੋੜਿਆ ਮੋਟਰਸਾਈਕਲ ਉਹਨਾਂ ਨੂੰ ਦੇਖਿਆ ਵੀ ਪਿੱਛੇ ਬੰਦਾ ਆ ਰਿਹਾ ਫਿਰ ਨਹੀਂ ਫਿਰ ਤਰਫ ਉਹ ਚੱਕਰੀ ਹੋ ਗਈ ਫਿਰ ਇੱਕ ਪਿੱਛੇ ਕਾਰ ਆ ਰਹੀ ਸੀਗੀ ਪਛਾਨਣਾ ਹੋ ਗਿਆ ਬਹੁਤ ਜ਼ਿਆਦਾ ਫਿਰ ਉਹ ਘਬਰਾ ਗਏ ਕਿਉਂਕਿ ਨੇਰੇ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹ ਜਦੋਂ ਚਾਨਣਾ ਹੋ ਗਿਆ ਫਿਰ ਭੱਜ ਕੇ ਫਿਰ ਕੀ ਲੁੱਟ ਦੀ ਕੋਸ਼ਿਸ਼ ਹੋਈ ਤੁਹਾਡੇ ਨਾਲ ਹਾਂਜੀ ਬ੍ਰਦਰ ਸਿਚੁਏਸ਼ਨ ਤਾਂ ਲੁੱਟ ਦਿਓ ਲੱਗ ਰਹੀ ਸੀਗੀ ਜਿਸ ਤਰੀਕੇ ਨਾਲ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅੰਡੇ ਆ ਮਾਰ ਕੇ ਅਸੀਂ ਡੈਲੋ ਦੀ ਨਹਿਰ ਦੇ ਉੱਤੇ ਜਾ ਰਹੇ ਸੀ ਬ੍ਰਦਰ ਰਿਸ਼ਤੇਦਾਰੀ ਚ ਜਾਣਾ ਸੀਗਾ ਨਾਲ ਮੇਰੇ ਬਜ਼ੁਰਗ ਸੀਗੇ ਸਾਡੇ ਤੇ ਥੋੜੀ ਦੇਰ ਲਈ ਸਾਨੂੰ ਲੱਗਿਆ ਕੋਈ ਚੇਸ ਕਰ ਰਿਹਾ ਸਾਨੂੰ ਤੇ ਮੇਰੀ ਚਾਚੀ ਨੇ ਪਹਿਲਾਂ ਹੀ ਵੀਡੀਓ ਔਨ ਕਰ ਲਈ ਜਿਹਦੇ ਵਿੱਚ ਲੋਕੀ ਪੁੱਛ ਰਹੇ ਨੇ ਕਿ ਕਿਦਾਂ ਵੀਡੀਓ ਇਕਦਮ ਹੀ ਔਨ ਕੀਤੀ ਉਹ ਇਕਦਮ ਨਹੀਂ ਔਨ ਕੀਤੀ ਸੀ ਉਹ ਪਹਿਲਾਂ ਹੀ ਔਨ ਕੀਤੀ ਸੀ ਕਿਉਂਕਿ ਸਾਨੂੰ ਸ਼ੱਕ ਹੋਇਆ ਸੀ ਥੋੜਾ ਜਿਹਾ ਵੀ ਕੁਝ ਹੋਊਗਾ ਜਾਂ ਹੋ ਰਿਹਾ ਹੈ ਮੇਰੀ ਚਾਚੀ ਨੇ ਔਨ ਕੀਤੀ ਹੋਈ ਸੀਗੀ ਤੇ ਮੈਂ ਨਹੀਂ ਇੰਨਾ ਗੋਲਿਆ ਸੀਗਾ ਮੈਂ ਕਿਹਾ ਕੋਈ ਨਹੀਂ ਮੈਂ ਰਾਹ ਦੇ ਦਾਨੀਆ ਜਦੋਂ ਮੈਂ ਰਾਹ ਦੇਣ ਦੀ ਕੋਸ਼ਿਸ਼ ਕਰਦੀ ਸੀ ਰਾਹ ਨਹੀਂ ਸੀ ਲੰਦੇ ਹੈਗੇ ਫੇਰ ਪਿੱਛੇ ਚੱਲ ਜਾਂਦੇ ਸੀਗੇ ਫੇਰ ਮੈਂ ਬਿਲਕੁਲ ਹੌਲੀ ਕਾਲੀ ਮੈਂ ਦੇਖਾਂ ਕੀ ਕਰਦੇ ਨੇ ਕੀ ਨਹੀਂ ਵੀ ਜੇ ਦੇਖੀ ਜਾਓ ਜੋ ਹੋਊਗਾ ਮੈਂ ਸਾਈਡ ਤੇ ਜਦੋਂ ਕੀਤੇ ਉਹਨਾਂ ਨੇ ਇੱਕਦਮ ਹੀ ਅੰਡੇ ਮਾਰੇ ਆ ਗੱਡੀ ਦੇ ਉੱਤੇ ਮੈਨੂੰ ਸਮਝ ਨਹੀਂ ਆ ਵੀ ਆਹ ਕੀ ਹੋ ਗਿਆ ਨਾ ਵੀ ਮੈਂ ਤਾਂ ਪਹਿਲੀ ਵਾਰੀ ਹੋਈ ਚੀਜ਼ ਨੂੰ ਫੇਸ ਕੀਤਾ ਸੀਗਾ ਮੈਨੂੰ ਚਿੱਤ ਚੇਤੇ ਵੀ ਨਹੀਂ ਸੀ ਵੀ ਇਦਾਂ ਕੁਝ ਹੋਊਗਾ ਮੰਮੀ ਉਹਨਾਂ ਨੇ ਚੀਕ ਚਾੜਾ ਪਾਦਾ ਮੇਰੀ ਮੰਮੀ ਦੀ ਦੂਜੀ ਮੇਰੀ ਸੱਸ ਮੰਮੀ ਜਿਹੜੇ ਹੈਗੇ ਨੇ ਉਹ ਬਜ਼ੁਰਗ ਨੇ ਉਹ ਪੈਡੀ ਉਹ ਤੁਹਾਨੂੰ ਰੋਕ ਰੇ ਸੀ ਗੱਡੀ ਹਾਂਜੀ ਉਹ ਮੇਰੇ ਚਾਚੀ ਜੀ ਸੀ ਜਿਹੜੇ ਰੋਕ ਰੇ ਸੀ ਦੂਜੇ ਮੇਰੇ ਮੰਮੀ ਤਾਂ ਜੀ ਉਹ ਪੈਨਿਕ ਹੋ ਗਏ ਬਹੁਤ ਜ਼ਿਆਦਾ ਉਹ ਉੱਥੇ ਉਹਨਾਂ ਨੂੰ ਜਿਵੇਂ ਥੋੜਾ ਅਟੈਕ ਆਇਆ ਹੁੰਦਾ ਪੈਨਿਕ ਦਾ ਉੱਥੇ ਉਹ ਆਲ ਮਾਲ ਜੇ ਹੋ ਗਏ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਮੈਂ ਇੰਨੀਆਂ ਗੱਲਾਂ ਕਰਾਂ ਜਾਂ ਕੁਝ ਕਰਾਂ ਸਾਡੇ ਗੱਡੀ ਦੇ ਵਿੱਚ ਸ਼ਸਤਰ ਪਏ ਹੁੰਦੇ ਆ ਜੀ ਹਮੇਸ਼ਾ ਹੀ ਬੜੀ ਦਲੇਰੀ ਦੇ ਨਾਲ ਉਸ ਉਸ ਬਾਹਰ ਦੀ ਜਿਹੜੀ ਇਹ ਫੁਟੇਜ ਆਈ ਹੈ ਪੂਰੀ ਤੁਸੀਂ ਪਹਿਲੇ ਹੀ ਰੱਖਿਆ ਹੋਇਆ ਸੀ ਬਦਲ ਕਰਵਾਉਣਾ ਇਹ ਹਮੇਸ਼ਾ ਹੀ ਜਿੱਥੇ ਵੀ ਜਾਈਦਾ ਜਾਂ ਜਾਂਦੇ ਤਲਵਾਰ ਨਾਲ ਹੁੰਦੀ ਹੈ ਜੀ ਸਾਡੇ ਹਮੇਸ਼ਾ ਹੀ ਨਾਲ ਹੁੰਦੀ ਹੈ ਕਿਉਂਕਿ ਸਿਚੁਏਸ਼ਨ ਦਾ ਪੰਜਾਬ ਦੇ ਹਾਲਾਤ ਇਦਾਂ ਦੇ ਪਹਿਲੇ ਪਤਾ ਹੀ ਹੁਣ ਇਹ ਤਾਂ ਹੈ ਨਹੀਂ ਕਿ ਕਿਸੇ ਨੂੰ ਪੰਜਾਬ ਦੇ ਹਾਲਾਤਾਂ ਦਾ ਨਹੀਂ ਪਤਾ ਨਾ ਇਹ ਤਾਂ ਹਾਈ ਕੁਝ ਚੱਲਦਾ ਆਂਦਾ ਚਾਹੇ ਮੈਂ ਕੱਲੀ ਪੰਜਾਬ ਦੀ ਗੱਲ ਨਹੀਂ ਕਰਦੀ ਮੈਂ ਹੋਰ ਸੂਬਿਆਂ ਦੀ ਵੀ ਗੱਲ ਕਰਦੀ ਆ ਕਿਉਂਕਿ ਸ਼ਰਾਰਤੀ ਅਨਸਰ ਹਰ ਜਗ੍ਹਾ ਹੋ ਸਕਦੇ ਨੇ ਅੱਛਾ ਤੁਹਾਡੇ ਨਾਲ ਇਹ ਪਿੱਛੇ ਕਿੱਥੋਂ ਜੀ ਤੁਹਾਡੇ ਨਾਲ ਲੱਗੇ ਤੁਸੀਂ ਜਦੋਂ ਇੱਥੋਂ ਘਰੋਂ ਨਿਕਲੇ ਹੋ ਤੁਸੀਂ ਬ੍ਰਦਰ ਜਦੋਂ ਘਰ ਨਿਕਲਿਆ ਉਦੋਂ ਨਹੀਂ ਮੰਤਰ ਨਹਿਰਤੀ ਦਿਖੇ ਨੇ ਉਹਨਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਮੂਰੇ ਹਾਂਜੀ ਜਦੋਂ ਅੰਡੇ ਮਾਰੇ ਨਾ ਫਿਰ ਮੋਟਰਸਾਈਕਲ ਘੁਮਾ ਕੇ ਉਹਨਾਂ ਨੇ ਸਾਹਮਣੇ ਲਾਈਟ ਵੀ ਮਾਰੀ ਆ ਪਰ ਜਦੋਂ ਮੈਂ ਤਲਵਾਰ ਲੈ ਕੇ ਲੰਘੀ ਆ ਜੀ ਹੂੰ ਉਦੋਂ ਉਹ ਉਦੋਂ ਨਾਲ ਚ ਡਰ ਦਾ ਮਾਹੌਲ ਹੋਇਆ ਉਹਨਾਂ ਨੇ ਦੇਖਿਆ ਵੀ ਤਲਵਾਰ ਆ ਗਈ ਉਦੋਂ ਹੀ ਉਹਨਾਂ ਨੇ ਆਪਣਾ ਮੋਟਰਸਾਈਕਲ ਮੋੜ ਲਿਆ ਸੀ ਜੀ ਉਸ ਤੋਂ ਬਾਅਦ ਇੱਕ ਭਾਈ ਸਾਹਿਬ ਆ ਰਹੇ ਸੀ ਹੁਣ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦੀ ਗੱਲਬਾਤ ਸੁਣਾਈ ਆ ਉਹਨਾਂ ਨੇ ਦੇਖਿਆ ਜਦੋਂ ਨਾ ਉਹਨਾਂ ਨੇ ਮੋੜਿਆ ਮੋਟਰਸਾਈਕਲ ਉਹਨਾਂ ਨੂੰ ਦੇਖਿਆ ਵੀ ਪਿੱਛੇ ਬੰਦਾ ਆ ਰਿਹਾ ਫਿਰ ਨਹੀਂ ਫਿਰ ਤਾਂ ਰਪੂ ਚੱਕਰੀ ਹੋ ਗਈ ਫਿਰ ਇੱਕ ਪਿੱਛੇ ਕਾਰ ਆ ਰਹੀ ਸੀਗੀ ਤੇ ਚਾਨਣਾ ਹੋ ਗਿਆ ਬਹੁਤ ਜ਼ਿਆਦਾ ਫਿਰ ਉਹ ਘਬਰਾ ਗਏ ਕਿਉਂਕਿ ਹਨੇਰੇ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹ ਜਦੋਂ ਚਾਨਣਾ ਹੋ ਗਿਆ ਫਿਰ ਭੱਜ ਕੇ ਫਿਰ ਅੱਛਾ ਤੁਸੀਂ ਪਹਿਲੇ ਪਹਿਲੇ ਵੀ ਕਿਉਂਕਿ ਤੁਸੀਂ ਹਨਰਾਈ ਹੋ ਕਿੱਥੇ ਦੇ ਰਣ ਵਾਲੇ ਆਸਟ੍ਰੇਲੀਆ ਆਸਟ੍ਰੇਲੀਆ ਦੇ ਕਦੋਂ ਆਇਓ ਇੰਡੀਆ ਚ ਮੈਨੂੰ 15 ਕਿ ਦਿਨ ਹੋ ਗਏ ਜੀ ਆਇਨ ਨੂੰ ਅੱਛਾ ਇਹ ਦਲੇਰੀ ਕਿਉਂਕਿ ਬਾਕੀ ਔਰਤਾਂ ਨੂੰ ਬਾਕੀ ਕੁੜੀਆਂ ਨੂੰ ਵੀ ਸੇਧ ਦੇਗੀ ਜਿਸ ਤਰ੍ਹਾਂ ਦੇ ਨਾਲ ਤੁਹਾਡੀ ਵੀਡੀਓ ਸੀ ਤਾਂ ਹੀ ਤੁਹਾਡੀ ਇੰਟਰਵਿਊ ਕਰ ਰਹੇ ਕਿਵੇਂ ਕਿਵੇਂ ਦੇਖਦੇ ਹੋ ਇਸ ਤਸਵੀਰ ਨੂੰ ਪੰਜਾਬ ਦੀ ਦਲੇਰੀ ਅ ਦੇਖੋ ਜੀ ਮੇਰੇ ਖਿਆਲ ਦੇ ਵਿੱਚ ਖੂਨ ਚੀ ਹੁੰਦੀ ਆ ਤੇ ਅਸੀਂ ਤਾਂ ਵੈਸੇ ਹੀ ਪੰਜਾਬੀ ਆ ਨਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਮੈਂ ਕਿਹਨੇ ਸਾਰਾ ਪਰਿਵਾਰ ਵਾਰਤਾ ਇਹ ਤੋਂ ਵੱਡੀ ਦਲੇਰੀ ਕੀ ਹੋਗੀ ਉੱਥੋਂ ਹੀ ਅਸੀਂ ਸਿੱਖਿਆ ਲਈ ਹੋਈ ਆ ਤੇ ਉੱਥੋਂ ਹੀ ਜਦੋਂ ਗੁਰਬਾਣੀ ਦਾ ਪ੍ਰਵਾਹ ਚੱਲਦਾ ਤੁਹਾਡੇ ਘਰ 'ਚ ਸਿਮਰਨ ਹੁੰਦਾ ਤਾਂ ਤੁਹਾਡੇ ਮੇਰੇ ਖਿਆਲ ਦੇ ਵਿੱਚ ਆਟੋਮੈਟਿਕਲੀ ਤੁਹਾਡੇ ਵਿੱਚ ਨਾ ਉਹ ਉਹ ਚੀਜ਼ ਆ ਜਾਂਦੀ ਆ ਤੁਹਾਨੂੰ ਉਹਨਾਂ ਸਿਚੁਏਸ਼ਨ ਨੂੰ ਹੈਂਡਲ ਕਰਨ ਦਾ ਨਾ ਤੁਹਾਡੇ 'ਚ ਰੱਬ ਆਪ ਹੀ ਹੌਸਲਾ ਪਾ ਤੰਦਾ ਮੈਂ ਮੈਂ ਕਿੰਨੇ ਜਾਨੇ ਟੋਟਲ ਕਿੰਨੇ ਜਾਣੇ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਜਿਹੜੀ ਫੈਮਿਲੀ ਮੈਂਬਰ ਸੀ ਉਹ ਕਹਿੰਨੇ ਨਾ ਬਾਹਰ ਜਾਓ ਨਾ ਬਲ ਹਾਂਜੀ ਉਹ ਘਬਰਾ ਗਏ ਨਾ ਵਿਚਾਰੇ ਕਿਉਂਕਿ ਪਿੰਡ ਦੀਆਂ ਭੋਲੀਆਂ ਮੇਰੀ ਮਮੀ ਹੋਣੀ ਉਹਨਾਂ ਨੂੰ ਕੀ ਪਤਾ ਨਾ ਇਹ ਚੀਜ਼ਾਂ ਦਾ ਵੀ ਕਿਵੇਂ ਕੀ ਹੋ ਗਿਆ ਕੀ ਨਹੀਂ ਮੈਨੂੰ ਰੋਕ ਰੀਆਂ ਸੀਗੇ ਵੀ ਆਪਾਂ ਨਹੀਂ ਜਾਣਾ ਹੈਗਾ ਮੈਂ ਹੀ ਜਿੱਦ ਕਰੀ ਸੀ ਮੈਂ ਟੋਟਲ ਕਿੰਨੇ ਜਾਣੇ ਸੀ ਟੋਟਲ ਕਿੰਨੇ ਜਾਣੇ ਬ੍ਰਦਰ ਜਿਹੜਾ ਵਿਟਨੈਸ ਹੋਣੇ ਇਹੀ ਕਿਉਂਕਿ ਮੈਨੂੰ ਤਾਂ ਦੋ ਦੇ ਕਹਿੰਦਾ ਇੱਕ ਪਹਿਲਾਂ ਮੂਰੇ ਖੜਾ ਸੀਗੇ ਵੀ ਤਿੰਨੇ ਜਣੇ ਸੀਗੇ ਹਾਂਜੀ ਇਹ ਕਾਦੇ ਤੇ ਸੀਗੇ ਜੀ ਮੋਟਰਸਾਈਕਲ ਤੇ ਸੀਗੇ ਤੁਹਾਡੇ ਕੋਲ ਕੁਝ ਹੈਗਾ ਸੀ ਕੈਸੇ ਤੁਸੀਂ 골 ਇਬਰੇ ਮੁੰਜਬ ਜੋ ਮਨੀ ਹੁੰਦੀਆਂ ਹਾਂਜੀ ਉਹ ਤਾਂ ਹੁੰਦੀ ਹੋਈ ਆ ਨਾ ਮੈਨੂੰ ਲੱਗਦੀ ਹੈ ਰੈਂਡਮ ਘਟਨਾ ਸੀਗੀ ਮੈਨੂੰ ਰੈਂਡਮ ਲੱਗ ਰਿਹਾ ਹੈ ਅੱਛਾ ਸ਼ੀਸ਼ੇ ਤੇ ਕੀ ਛੁੱਟਿਆ ਗਿਆ ਸੀ ਕਿੰਨੇ ਕੋ ਸਵਾਰ ਸੀਗੇ ਨੰਬਰ 10 ਤੋਂ ਹਾਂ ਜਿੰਨੇ ਕੋ ਜਾਣੇ ਸੀ ਮੋਟਰਸਾਈਕਲ ਹਾਂਜੀ ਅੱਛਾ ਬਾਕੀ ਔਰਤਾਂ ਨੂੰ ਕੀ ਕਿਉਂਕਿ ਕਈ ਲੜਕੀਆਂ ਜਦੋਂ ਸਨੇਚਿੰਗ ਹੁੰਦੀ ਹੈ ਡਰ ਜਾਂਦੀਆਂ ਨੇ ਜਿਵੇਂ ਤੁਸੀਂ ਦਲੇਰੀ ਦਿਖਾਈ ਹੈ ਕੀ ਮੈਸੇਜ ਕੀ ਆਉਣਾ ਮੈਸੇਜ ਇਹ ਹੈ ਜੀ ਕਿ ਛਸ਼ਤਰ ਕੇ ਅਧੀਨ ਹੈ ਰਾਜ ਤੁਹਾਨੂੰ ਆਪਣੀ ਰੱਖਿਆ ਆਪ ਕਰਨੀ ਪੈਣੀ ਹੈ ਤੁਸੀਂ ਜੇ ਸੋਚਦੇ ਹੋ ਨਾ ਵੀ ਤੁਹਾਨੂੰ ਕੋਈ ਬਚਾਉਣ ਆਊਗਾ ਉਦੋਂ ਤੱਕ ਦਾ ਤੁਸੀਂ ਆਪਣੀ ਜਾਨ ਤੋਂ ਹੱਥ ਗਵਾ ਲੋਗੇ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਸੈਲਫ ਡਿਫੈਂਸ ਕਰਨ ਆਉਣਾ ਚਾਹੀਦਾ ਸੈਲਫ ਰੱਖਿਆ ਕਰਨੀ ਹੋਣੀ ਚਾਹੀਦੀ ਆ ਤੇ ਤੁਹਾਡੇ ਕੋਲੇ ਸ਼ਸਤਰ ਜਾਂ ਹਥਿਆਰ ਹੋਣਾ ਬਹੁਤ ਜ਼ਰੂਰੀ ਆ ਤੁਹਾਡੀ ਰੱਖਿਆ ਦੇ ਲਈ ਹਾਂਜੀ ਜੋ ਅੱਜ ਦੇ ਹਾਲਾਤ ਨੇ ਚਾਰੇ ਪਾਸੇ ਹਾਲਾਤ ਬਣੇ ਹੋਏ ਨੇ ਮਾਰੇ ਕਿਉਂਕਿ ਜੇ ਅੱਜ ਤੋਂ 10 ਸਾਲ ਪਹਿਲਾਂ ਦਾ ਟਾਈਮ ਦੇਖੀਏ ਜੀ ਉਦੋਂ ਤਰੀਕਾ ਹੋਰ ਸੀ ਹੁਣ ਹੋ ਗਿਆ ਜੀ ਟੈਕਨੋਲੋਜੀ ਦਾ ਜ਼ਮਾਨਾ ਲੋਕੀ ਮਿੰਟਾਂ ਸਕਿੰਟਾਂ ਚ ਕੁਝ ਤੇ ਕੁਝ ਸੋਚ ਲਾਉਂਦੇ ਨੇ ਬਣਾ ਦਿੰਦੇ ਨੇ ਤੇ ਪੰਜਾਬ ਦੇ ਲੋਕਾਂ ਦਾ ਵੈਸੇ ਹੀ ਥੋੜਾ ਜਿਹਾ ਜਜਮੈਂਟਲ ਹਿਸਾਬ ਕਰਦਾ ਤੁਹਾਨੂੰ ਲੱਗਦਾ ਪੰਜਾਬ ਦੇ ਕਾਨੂੰਨੀ ਵਿਵਸਥਾ ਕਿਦਾਂ ਨੇ ਕਿਦਾਰੇ ਜਿਸ ਤਰ੍ਹਾਂ ਦੇ ਨਾਲ ਖਬਰਾਂ ਆਉਂਦੀਆਂ ਨੇ ਤੁਹਾਨੂੰ ਵੀ ਲੁਟਣ ਦੀ ਕੋਸ਼ਿਸ਼ ਕੀਤੀ ਮੇਰੇ ਮੈਂ ਨਾ ਕਾਨੂੰਨ ਵਿਵਸਥਾ ਦਾ ਮੈਂ ਕੁਝ ਨਹੀਂ ਕਹਿ ਸਕਦੀ ਕਿਉਂਕਿ ਜਿਹੜਾ ਕਾਨੂੰਨ ਨੇ ਕੰਮ ਕਰਨਾ ਉਹ ਕਰੀ ਜਾਣਾ ਤੁਹਾਨੂੰ ਮੈਂ ਤਾਂ ਸਿਰਫ ਮੇਰਾ ਤਾਂ ਹੀ ਮੇਰਾ ਮੇਰਾ ਮਕਸਦ ਇਹੀ ਆ ਕਹਿਣ ਦਾ ਮੈਂ ਹਰ ਵਾਰ ਇਹੀ ਕਹਿ ਰਹੀ ਹਾਂ ਕਿ ਤੁਸੀਂ ਆਪਾ ਉਹਗੇ ਤੁਸੀਂ ਕਿਉਂ ਕਾਨੂੰਨ ਵਿਵਸਥਾ ਦੇ ਦੁਹਾਈਆਂ ਦੇਣ ਲੱਗ ਜਾਨੇ ਆ ਤੁਸੀਂ ਹੁਣ ਤੁਹਾਡੇ ਘਰ ਦੇ ਉੱਤੇ ਕੋਈ ਭੀੜ ਪਵੇ ਤੁਸੀਂ ਕਾਨੂੰਨ ਵਿਵਸਥਾ ਦੇਖੋਗੇ ਕਿ ਕਾਨੂੰਨ ਆਵੇ ਵਿਵਸਥਾ ਆਵੇ ਮੇਰੇ ਘਰ ਦੇ ਨੂੰ ਬਚਾਵੇ ਕੋਈ ਤੁਸੀਂ ਪਹਿਲਾਂ ਆਪ ਦੇਖੋਗੇ ਨਾ ਵੀ ਜਦੋਂ ਤੁਹਾਡੇ ਤੇ ਜ਼ਿੰਮੇਵਾਰੀ ਪੈਂਦੀ ਹੈ ਕਿ ਮੇਰਾ ਕੀ ਫਰਜ ਹੈ ਠੀਕ ਹੈ ਨਾ ਉਦੋਂ ਉਦੋਂ ਕਾਨੂੰਨ ਵਿਵਸਥਾ ਨਹੀਂ ਦੇਖੀ ਜਾਂਦੀ ਹੈਗੀ ਉਹ ਤਾਂ ਪੁਲਿਸ ਦਾ ਕੰਮ ਦਾ ਬਾਅਦ ਦਾ ਜਦੋਂ ਘਟਨਾ ਹੋ ਜਾਂਦੀ ਬਾਅਦ ਚ ਉਹਨੇ ਪੁੱਛ ਪੜਤਾਲ ਕਰਨੀ ਹੈ ਪਰ ਉਹ ਵੀ ਕੀ ਆ ਕੁਝ ਵੀ ਨਹੀਂ ਜਦੋਂ ਸਿਚੁਏਸ਼ਨ ਨੂੰ ਉਦੋਂ ਹੀ ਹੈਂਡਲ ਕਰੋ ਚਲੋ ਥੋੜੇ ਚਿਰ ਦਾ ਤੁਸੀਂ ਸ਼ਿਕਾਇਤ ਦੇਤੀ ਹਾਂ ਜੀ ਆਲਰੇਡੀ ਗ ਹੋਈ ਹੋਈ ਆ ਜੀ ਗੱਲਬਾਤ ਕੀ ਪੁਲਿਸ ਵੱਲੋਂ ਹਾਂ ਜੀ ਉਹ ਕਾਰਵਾਈ ਕਰਨੇ ਆਪਣੀ ਕਿਹੜਾ ਥਾਣਾ ਕਿਹੜਾ ਮਿਲਿਆ ਆਪਣੇ ਨਾਲ ਲਈ ਆ ਜੀ ਸਾਡੇ ਮੈਨੂੰ